ਹਾਂਜੀ, ਮੈਂ ਬੇਅੰਤ ਸਿੰਘ ਸਿੱਧੂ, GYAN JYOTI channel ਤੋਂ। ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਵਿਖੇ, ਜੋ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੇ ਅਸੀਂ ਹੁਣ ਖੜੇ ਹਾਂ ਐਮਐਲਏ ਹੋਸਟਲ ਦੇ ਵਿੱਚ। ਇੱਥੇ ਸਾਡੇ ਸੀਨੀਅਰ ਕਾਂਗਰਸੀ ਆਗੂ ਸਰਦਾਰ ਬਲਕਾਰ ਸਿੰਘ ਜੀ ਔਲਖ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਵਿਧਾਨ ਸਭਾ ਸੈਸ਼ਨ ਚੱਲਿਆ, ਇਹਦੇ ਕੀ ਨੁਕਤੇ ਆ ਜਿਹੜੇ ਵਿਚਾਰੇ ਗਏ, ਜਾਂ ਕੀ ਇਸ ਤਰ੍ਹਾਂ ਦੇ ਨੁਕਤੇ ਹੈਗੇ ਆ ਜਿਹੜੇ ਪਬਲਿਕ ਨੂੰ ਚੰਗੇ ਨਹੀਂ ਲੱਗੇ, ਜਾਂ ਜਿਹੜੇ ਮੌਜੂਦਾ ਕਰੰਟ ਇਸ਼ੂ ਹੈ, ਕੀ ਉਹਨਾਂ ਨੂੰ ਵਿਚਾਰਿਆ ਜਾ ਰਿਹਾ ਹੈ ਜਾਂ ਨਹੀਂ। ਹਾਂਜੀ, ਸਰਦਾਰ ਬਲਕਾਰ ਸਿੰਘ ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਬੜੇ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਪੈਰ ਧਰਿਆ, ਇਸ ਵਕਤ ਕਾਂਗਰਸ ਦੇ ਤੁਸੀਂ ਸੀਨੀਅਰ ਆਗੂ ਹੋ, ਮਲੋਟ ਹਲਕੇ ਨੂੰ ਬਿਲੋਂਗ ਕਰਦੇ ਹੋ ਤੇ ਨਾਲ ਜਿਹੜੇ ਕਰੰਟ ਇਸ਼ੂ ਆ ਪੰਜਾਬ ਦੇ, ਉਹਨਾਂ ਦੇ ਕਾਫੀ ਨਿਗਰਾਨੀ ਰੱਖਦੇ ਹੋ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ ਜੋ ਇਹ ਚੱਲਿਆ ਇੰਨੇ ਦਿਨੀ, ਇਹਦੇ ਕੀ ਮੁੱਦੇ ਆ ਜਿਹੜੇ ਵਿਚਾਰੇ ਜਾ ਰਹੇ ਆ, ਕਿਉਂਕਿ ਲੋਕਾਂ ਦੇ ਜਿਹੜੇ ਪ੍ਰਤੀਕਰਮ ਉਹ ਕਈ ਤਰ੍ਹਾਂ ਦੇ ਆ ਰਹੇ, ਨੈਗੇਟਿਵ ਵੀ ਆ ਰਹੇ, ਪੋਜ਼ਿਟਿਵ ਵੀ ਆ ਰਹੇ। ਤੁਸੀਂ ਆਪਣੇ ਜਿਹੜੇ ਵਿਚਾਰ ਹੈਗੇ ਆ ਉਹਨਾਂ ਨੂੰ ਬਿਆਨ ਕਰੋ।
ਕਰਦਾ ਜਿਨ੍ਹਾਂ ਨੇ ਮੈਨੂੰ ਤੁਸੀਂ ਆਪਣੇ ਚੈਨਲ ਤੇ ਗੱਲ ਕਰਨ ਲਈ ਸਮਾਂ ਦਿੱਤਾ। ਔਰ ਗੱਲ ਜਿਹੜੀ ਅੱਜ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਚੱਲ ਰਿਹਾ, ਅੱਜ ਪੰਜਾਬ ਦੇ ਅੰਦਰ ਜਿਹੜਾ ਮੁੱਖ ਜਿਹੜਾ ਮੁੱਦਾ ਪੂਰੇ ਦੇਸ਼ ਦੇ ਅੰਦਰ ਹੀ ਛਾਇਆ ਹੋਇਆ ਕਿਸਾਨੀ ਮੁੱਦਾ, ਔਰ ਕਿਸਾਨੀ ਮੁੱਦੇ ਤੇ ਜਿਹੜੀ ਪਿਛਲੀ ਭਾਜਪਾ ਸਰਕਾਰ ਨੇ ਜਾਂ ਪ੍ਰਧਾਨ ਮੰਤਰੀ ਦੇਸ਼ ਦੇ ਮੋਦੀ ਨੇ ਮੋਦੀ ਜੀ ਨੇ ਇੱਕ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਜਦੋਂ ਦੋ ਹਜ਼ਾਰ ਇੱਕੀ 'ਚ ਇਹ ਅੰਦੋਲਨ ਨੂੰ ਖਤਮ ਕੀਤਾ ਕਿ ਅਸੀਂ ਇੱਕ ਕਮੇਟੀ ਬਣਾਵਾਂਗੇ ਔਰ ਕਮੇਟੀ ਦੇ ਹਿਸਾਬ ਨਾਲ ਅਸੀਂ ਜਿਹੜੀ ਹੈ ਫਸਲਾਂ ਤੇ ਜਿਹੜੀ ਉਹ ਐਮ ਐਸ ਪੀ ਦੇਵਾਂਗੇ, ਪਰ ਉਸ ਤੋਂ ਮੁੱਕਰ ਗਏ ਔਰ ਕਿਸਾਨਾਂ ਨੂੰ ਦੁਬਾਰੇ ਜਿਹੜਾ ਉਹ ਉਹ ਅੰਦੋਲਨ ਸ਼ੁਰੂ ਕਰਨਾ ਪਿਆ। ਔਰ ਇਸ ਸਮੇਂ 'ਚ ਜਿਹੜੇ ਆਪਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠ ਜਿਹੜੇ ਕਿਸਾਨਾਂ ਦੇ ਹਰਿਆਣਾ ਪੁਲਿਸ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਉਹਦੇ ਦੋ ਢਾਈ ਸੌ ਕਿਸਾਨ ਫੱਟੜ ਹੋਏ, ਇੱਕ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ। ਔਰ ਇਸ ਤਰ੍ਹਾਂ ਦੇ, ਦੇ ਸਮੇਂ ਜਿਹੜਾ ਸੈਸ਼ਨ ਆਉਣਾ, ਉਹਦੇ 'ਚ ਕਿਸਾਨੀ ਮੁੱਦਿਆਂ ਦੀ ਗੱਲ ਕਰਨ ਲਈ ਕਾਂਗਰਸ ਪਾਰਟੀ ਨੇ ਜਿਹੜਾ ਉਹ ਜਿਹੜਾ ਤਹੱਈਆ ਸ਼ੁਰੂ ਕੀਤਾ ਸੀ ਵੀ ਇਹਨਾਂ ਨੂੰ, ਕਿਉਂਕਿ ਪੰਜਾਬ ਤੋਂ ਸ਼ੁਰੂ ਹੋਇਆ ਅੰਦੋਲਨ ਔਰ ਜਿਹੜਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਹੜੀ ਗੱਲ ਕਰਨੀ ਬਹੁਤ ਜ਼ਰੂਰੀ ਸੀ ਇਸ ਅੰਦੋਲਨ ਤੇ, ਔਰ ਉਸ ਨੂੰ ਸਰਕਾਰ ਨੇ ਦਬਾ ਦਿੱਤਾ। ਪਤਾ ਨਹੀਂ ਕੀ ਗੱਲ ਹੈ, ਆਮ ਆਦਮੀ ਪਾਰਟੀ ਸਰਕਾਰ ਆ ਜਾਂ ਤਾਂ ਇਹ ਬੀਜੇਪੀ ਦੇ ਹੱਥਾਂ 'ਚ ਖੇਡ ਰਹੀ ਹੈ, ਔਰ ਉਹਨੂੰ ਦਬਾ ਦਿੱਤਾ ਔਰ ਇਸ ਗੱਲ ਨੂੰ ਉਹਨਾਂ ਨੇ ਗੱਲ ਕਰਨ ਨਹੀਂ ਦਿੱਤੀ ਵਿਧਾਨ ਸਭਾ ਦੇ ਅੰਦਰ ਇਸ ਮੁੱਦੇ ਤੇ। ਔਰ ਹੋਰ ਪਾਸੇ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਇਹਨਾਂ ਨੇ ਜਿਹੜਾ ਉਹ ਇਸ ਗੱਲ ਤੋਂ ਪੰਜਾਬ ਵਿਧਾਨ ਸਭਾ ਦੇ ਅੰਦਰੋਂ ਜਿਹੜਾ ਉਹ ਕਿਸਾਨ ਮੁੱਦੇ ਦੀ ਗੱਲ ਹੀ ਨਹੀਂ ਚੱਕਣ ਦਿੱਤੀ ਵਿਰੋਧੀ ਪਾਰਟੀਆਂ ਨੂੰ, ਔਰ ਦਬਾਇਆ ਗਿਆ ਤਾਂ ਕਿ ਵਿਰੋਧੀ ਪਾਰਟੀਆਂ ਨੂੰ ਇੱਥੋਂ ਵਿਧਾਨ ਸਭਾ ਦੇ ਅੰਦਰੋਂ ਬਾਈਕਾਟ ਕਰਕੇ ਬਾਹਰ ਆ ਕੇ ਬੈਠਣਾ ਪਿਆ। ਔਰ ਇਸੇ ਤਰ੍ਹਾਂ ਹੀ ਉਹ ਵਿਧਾਨ ਸਭਾ ਦੇ ਅੰਦਰ ਜਿਹੜਾ ਮੁੱਖ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ, ਸਾਡੇ ਜਿਹੜੇ ਐਮ ਐਲ ਏ ਸੁਖਵਿੰਦਰ ਸਿੰਘ ਸੀ, ਉਹਨਾਂ ਨੇ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਕੇਜਰੀਵਾਲ ਨੇ ਵੀ ਜਦੋਂ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ ਤੇ ਡਿਪਟੀ ਮੁੱਖ ਮੰਤਰੀ ਜਿਹੜਾ ਦਲਿਤ ਭਾਈਚਾਰੇ 'ਚ ਹੋਊਗਾ। ਸੁਖਵਿੰਦਰ ਸਿੰਘ ਹਰੀ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਆ। ਉਹਨਾਂ ਨੇ ਜਦੋਂ ਮੰਗ ਉਠਾਈ ਇਹ ਵੀ ਡਿਪਟੀ ਸੀਐਮ ਦਲਿਤ ਭਾਈਚਾਰੇ 'ਚੋਂ ਬਣਾਇਆ ਜਾਵੇ, ਔਰ ਉਹਦੇ ਮੁੱਖ ਮੰਤਰੀ ਸਾਹਿਬ ਨੇ ਬੜੀ ਬੇਹੂਦੀ ਗੱਲ ਕੀਤੀ ਕਿ ਇਹਨੂੰ ਦੌਰਾ ਪੈ ਗਿਆ, ਜੁੱਤੀ ਸੰਘਾਓ। ਇਹ ਜਿਹੀ ਘਟੀਆ ਗੱਲ ਕਰਕੇ ਉਹਨਾਂ ਨੇ ਸਾਰੇ ਦਲਿਤ ਭਾਈਚਾਰੇ ਦਾ ਜਿਹੜਾ ਅਪਮਾਨ ਕੀਤਾ, ਉਹ ਨਹੀਂ ਚਾਹੀਦਾ ਸੀ, ਕਿਉਂਕਿ ਇਹ ਪਾਰਲੀਮੈਂਟਰੀ ਜਿਹੜੀ ਇਹ ਭਾਸ਼ਾ ਨਹੀਂ ਸੀ ਮੁੱਖ ਮੰਤਰੀ ਦੀ, ਔਰ ਇਹਦੇ ਨਾਲ ਲੋਕਾਂ ਦੀਆਂ ਜਿਹੜੀ ਦਲਿਤ ਭਾਈਚਾਰੇ ਦੀਆਂ ਭਾਵਨਾ ਨੂੰ ਜਿਹੜਾ ਬਹੁਤ ਜਿਹੜਾ ਠੇਸ ਪੁੱਜੀ ਹੈ। ਇਸ ਲਈ ਮੁੱਖ ਮੰਤਰੀ ਮਾਫੀ ਮੰਗਣ ਇਸ ਗੱਲ ਤੇ, ਔਰ ਅਜਿਹੀ ਅੱਗੇ ਤੋਂ ਜਿਹੜੀ ਸ਼ੁਭ ਭਾਸ਼ਾ ਮੁੱਖ ਮੰਤਰੀ ਨੂੰ ਬੋਲਣੀ ਚਾਹੀਦੀ ਹੈ, ਚੰਗੀ ਭਾਸ਼ਾ ਵਰਤਣੀ ਚਾਹੀਦੀ ਹੈ, ਕਿਉਂਕਿ ਅੱਜ ਤੱਕ ਅਸੀਂ ਦੇਖਦੇ ਰਹੇ ਹਾਂ, ਸਾਡੇ ਪਹਿਲਾਂ ਕਿੰਨੇ ਮੁੱਖ ਮੰਤਰੀ ਹੋਏ ਆ, ਕਦੇ ਵੀ ਕਿਸੇ ਨੇ ਇਸ ਤਰ੍ਹਾਂ ਵਿਧਾਨ ਸਭਾ ਦੇ ਅੰਦਰ ਜਾਂ ਬਾਹਰ ਕਦੇ ਬੇਹੂਦੀ ਜਾਂ ਗਲਤ ਸ਼ਬਦਾਂ ਦੀ ਵਰਤੋਂ ਨਹੀਂ ਕੀਤੀ ਸੀ। ਇਹ ਪਹਿਲਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ ਜਿਹੜਾ ਇਸ ਤਰ੍ਹਾਂ ਦੇ ਹਰੇਕ ਗੱਲ ਤੇ ਨੀਵੀਂ ਤੋਂ ਨੀਵੀਂ, ਘਟੀਆ ਤੋਂ ਘਟੀਆ ਗੱਲ ਕਰਕੇ ਜਿਹੜਾ ਉਹ ਪੰਜਾਬ ਦੇ ਜਿਹੜਾ ਇਤਿਹਾਸ ਨੂੰ ਫੇਰ ਹੀ ਕਲੰਕਿਤ ਕਰ ਦਿੱਤਾ। ਇਹਦੇ ਲਈ ਮੈਂ ਉਹਦੀ ਆਪਣੇ ਪੁਰਜ਼ੋਰ ਨਿੰਦਾ ਕਰਦਾ।
ਤੇ ਇੱਕ ਹੋਰ ਵੀ ਜਿਹੜੇ ਕਿਸਾਨੀ ਮੁੱਦੇ ਦੇ ਦੌਰਾਨ ਜਿਹੜੀ ਗੱਲ ਉੱਭਰ ਕੇ ਸੋਸ਼ਲ ਮੀਡੀਆ ਤੇ ਜਾਂ ਆਮ ਆ ਰਹੀ ਹੈ ਵੀ ਜਿਹੜੀਆਂ ਉੱਥੇ ਗੋਲੀਆਂ ਚਲਾਈਆਂ ਜਾ ਰਹੀਆਂ ਜਾਂ ਜਿਹੜਾ ਉਹ ਅਤਿਆਚਾਰ ਕੀਤਾ ਜਾ ਰਿਹਾ, ਉਹ ਹੈ ਤਾਂ ਹਰਿਆਣਾ ਪੁਲਿਸ ਕਰ ਰਹੀ, ਪਰ ਉਹ ਪੰਜਾਬ ਦੀ ਹਦੂਦ ਦੇ ਅੰਦਰ ਹੈ, ਇਹਦੇ ਬਾਰੇ ਤੁਹਾਡਾ ਕੀ?
ਇਹਦੇ 'ਚ ਪੰਜਾਬ ਸਰਕਾਰ ਜ਼ਿੰਮੇਵਾਰ ਆ। ਜਦੋਂ ਕਿ ਸ਼ੁਭਕਰਨ ਸਿੰਘ ਦੀ ਗੋਲੀ ਮਾਰੀ ਗਈ, ਉਹ ਪੰਜਾਬ ਦੇ ਅੰਦਰ ਹੀ ਸੀ, ਔਰ ਦੂਜੇ ਵੀ ਕਿਸਾਨ ਜਿਹੜੇ ਪੰਜਾਬ ਦੀ ਹਦੂਦ 'ਚ ਬੈਠੇ ਆ, ਪਰ ਹਰਿਆਣਾ ਸਰਕਾਰ ਦੇ ਜਿਹੜੇ ਉਹ ਕੁਛ ਉੱਥੇ ਅਸੀਂ ਮੈਂ ਵੀ ਗਿਆ ਉੱਥੇ ਬਾਰਡਰ, ਖਨੌਰੀ ਬਾਰਡਰ 'ਤੇ ਵੇਖਿਆ, ਉਹ ਸਿਵਲ ਵਰਦੀ 'ਚ ਜਿਹੜੇ ਸਿਵਲ 'ਚ ਆ, ਉਹ ਵਰਦੀ ਨਹੀਂ ਪਾਈ ਉਹਨਾਂ ਦੇ, ਕਮਾਂਡੋ ਆ ਜਾਂ ਪਤਾ ਨਹੀਂ ਕੌਣ ਆ ਉਹ ਲੋਕ, ਉਹ ਕਹਿ ਰਹੇ ਆ ਕਿਸਾਨ ਦਾ ਕਹਿ ਰਹੇ ਆ ਆਰ ਐਸ ਐਸ ਦੇ ਬੰਦੇ ਆ, ਔਰ ਉਹਨਾਂ ਨੇ ਜਬਰੀ ਅੰਦਰ ਦਾਖਲ ਹੋ ਕੇ ਪੰਜਾਬ ਦੇ ਅੰਦਰ ਆ ਕੇ ਉੱਥੇ ਗੋਲੀਆਂ ਚਲਾਈਆਂ ਔਰ ਕਿਸਾਨਾਂ ਨੂੰ ਫੱਟੜ ਕੀਤਾ। ਔਰ ਇਹ 'ਚ ਪੰਜਾਬ ਜਿਹੜੀ ਸਰਕਾਰ ਦਾ ਕੋਈ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਸਭ ਉੱਥੇ ਬਣਦਾ ਸੀ ਆ ਕਿ ਉਹਨਾਂ 'ਤੇ ਜਿਹੜੇ ਐਫ ਆਈ ਆਰ ਦਰਜ ਕੀਤੀ ਜਾਵੇ, ਬਾਈ ਨੇਮ ਐਫ ਆਈ ਆਰ ਦਰਜ ਕੀਤੀ ਜਾਵੇ, ਜਾਂ ਹਰਿਆਣਾ ਦੇ ਜਿਹੜਾ ਗ੍ਰਹਿ ਮੰਤਰੀ 'ਤੇ ਐਫ ਆਈ ਆਰ ਦਰਜ ਕੀਤੀ ਜਾਵੇ, ਕਿ ਜਿਹੜੇ ਜ਼ਿੰਮੇਵਾਰ ਲੋਕ ਆ, ਪੁਲਿਸ ਦੇ ਅਧਿਕਾਰੀ ਉਹਨਾਂ 'ਤੇ ਉਹਨਾਂ 'ਤੇ। ਪਰ ਇਹਨਾਂ ਨੇ ਪੰਜਾਬ ਸਰਕਾਰ ਨੇ ਤਾਂ ਐਵੇਂ ਗੋਲ ਤੋਂ ਮਿੱਟੀ ਝਾੜ ਕੇ ਜ਼ੀਰੋ ਐਫ ਆਈ ਆਰ ਦਰਜ ਕਰ ਲਈ ਕਰਤੀ, ਔਰ ਇਹ ਦਬਾਅ 'ਚ ਹੈ ਬੀਜੇਪੀ ਦੇ, ਮੈਨੂੰ ਲੱਗਦਾ ਪੰਜਾਬ ਪੰਜਾਬ ਸਰਕਾਰ ਇਹ ਕੋਈ ਕਾਰਵਾਈ ਇਸ ਤਰ੍ਹਾਂ ਦੀ ਨਹੀਂ ਕਰ ਰਹੀ, ਔਰ ਕਿਸਾਨ ਅੰਦੋਲਨ ਨੂੰ ਕੋਈ ਜਿਹੜੀ ਆ ਇਹ ਤਾਰਪੀਡੋ ਕਰਨ ਦੀ ਕੋਸ਼ਿਸ਼ ਪੰਜਾਬ ਸਰਕਾਰ ਵੀ ਬੀਜੇਪੀ ਦੇ ਨਾਲ ਕਰ ਰਹੀ ਹੈ, ਜਿਹੜੀ ਬੜੀ ਮਾੜੀ ਗੱਲ।
ਅੱਛਾ, ਇਹ ਇੱਕ ਸੀ ਕਿਸਾਨਾਂ ਦੇ ਮੁੱਦਿਆਂ ਦੀ ਗੱਲ। ਹੁਣ ਤੁਸੀਂ ਆਪਣੇ ਭਾਸ਼ਣ ਦੌਰਾਨ ਸੁਖਵਿੰਦਰ ਸਿੰਘ ਵਿਧਾਇਕ ਦੀ ਜਿਹੜੀ ਸੀਗੀ ਵਿਧਾਨ ਸਭਾ ਦੇ ਵਿੱਚ ਜਿਹੜੀ ਕਾਰਵਾਈ ਹੋਈ ਹੈ, ਉਹਦੇ ਤੇ ਤੁਸੀਂ ਬੋਲੇ, ਇਹ ਇੱਕ ਮਾੜੀ ਜਿਹੜੀ ਹੈਗੀ ਸ਼ਬਦਾਵਲੀ। ਪਰ ਇੱਕ ਗੱਲ ਹੋਰ ਵੀ ਨਾਲ ਮੈਂ ਤੁਹਾਨੂੰ ਇਹ ਗੱਲ ਕਹਿ ਕਹਿਣਾ ਚਾਹਾਂਗਾ ਕਿ ਇਹਨਾਂ ਨੇ ਜਿਹੜੇ ਕੋਈ ਦਲਿਤ ਵਿਅਕਤੀ ਹੈ ਜਾਂ ਗਰੀਬ ਗੁਰਬਾ ਜਿਹੜਾ ਹੈਗਾ, ਕੋਈ ਉਹਨਾਂ ਦੀਆਂ ਪਾਲਿਸੀਆਂ ਵੀ ਇਹਨਾਂ ਨੇ ਡਿਸਕਸ ਕਰ ਰਹੇ ਆ ਜਾਂ ਲੈ ਕੇ ਆ ਰਹੇ ਜਾਂ ਲਿਆਉਣ ਦੀ ਇਹਨਾਂ ਦੀ ਸੰਭਾਵਨਾ ਹੈਗੀ ਦਿਸਦੀ ਆ, ਜਾਂ ਤੁਸੀਂ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਇਹ ਤਾਂ ਸਰਕਾਰ ਦੀਆਂ ਇਕੱਲੀਆਂ ਗੱਲਾਂ ਹੀ ਆ, ਕੋਈ ਦਲਿਤ ਭਾਈਚਾਰੇ ਨੂੰ ਜਾਂ ਕੋਈ ਕਈ ਇਹਨਾਂ ਨੇ ਵਾਅਦੇ ਕੀਤੇ ਸੀ, ਗਰੰਟੀਆਂ ਕੀਤੀਆਂ ਸੀਗੀਆਂ, ਕੁਛ ਨਹੀਂ ਦਿੱਤਾ ਦਲਿਤ ਭਾਈਚਾਰੇ ਨੂੰ ਅੱਜ ਤੱਕ। ਕੋਈ ਹਜ਼ਾਰ ਰੁਪਈਆ ਲੇਡੀਜ਼ ਵਾਸਤੇ ਕਿਹਾ ਸੀ, ਜਾਂ ਦਲਿਤਾਂ ਦੀਆਂ ਪੈਨਸ਼ਨਾਂ ਲਈ ਕਿਹਾ ਸੀ, ਜਾਂ ਕੋਈ ਆਟਾ ਦਾਲ ਸਕੀਮ ਕਿਹਾ, ਕਹਿੰਦੇ ਆਟਾ ਦੇ ਕੇ ਆਵਾਂਗੇ। ਇਹਨਾਂ ਨੇ ਕੇਜਰੀਵਾਲ ਸਾਹਿਬ ਤੇ ਭਗਵੰਤ ਜੀ ਨੇ ਆਟਾ ਦਾਲ ਸਕੀਮ ਸ਼ੁਰੂ ਕਰਤੀ, ਕਹਿੰਦੇ ਆਟਾ ਦੇਵਾਂਗੇ, ਪਰ ਉਹ ਕਣਕ ਹੀ ਦੇਈ ਜਾਂਦੇ ਲੋਕਾਂ ਨੂੰ। ਕੋਈ ਬਹੁਤੀ ਇੰਨੀ ਸਰਕਾਰ ਦਾ ਦਲਿਤ ਭਾਈਚਾਰੇ ਤੋਂ ਮੇਰਾ ਧਿਆਨ ਨਹੀਂ ਜਿਹੜਾ ਉਹ ਇਹਨਾਂ ਨੂੰ ਕਰਨਾ ਚਾਹੀਦਾ।
ਜਿਹੜੇ ਗੱਲਾਂ ਕੀਤੀਆਂ, ਉਹ ਉਹਨਾਂ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ।
ਇੱਕ ਨਾਲ ਹੋਰ ਹੈ ਵੀ ਜਿਹੜੀ ਐਜੂਕੇਸ਼ਨ ਹੈ, ਅੱਜ ਦਾ ਮਹੱਤਵਪੂਰਨ ਜਿਹੜਾ ਮੁੱਦਾ ਹੈ। ਮੇਰਾ ਖਿਆਲ ਹੈ ਇਹਨਾਂ ਸਕੀਮਾਂ ਤੋਂ ਉੱਠ ਕੇ ਜੇ ਜਿਹੜੇ ਗਰੀਬ ਗੁਰਬਾ ਉਹਨਾਂ ਲਈ ਐਜੂਕੇਸ਼ਨ ਜਿਹੜੀ ਫ੍ਰੀ ਤੇ ਹਾਇਰ ਐਜੂਕੇਸ਼ਨ ਲਈ ਆ, ਜਿਹੜੀ ਉਹਨਾਂ ਦੀ ਹੈਲਪ ਆ ਜਿਹੜੀ ਵੱਡੇ ਪੱਧਰ ਤੇ ਕੀਤੀ ਜਾਣੀ ਚਾਹੀਦੀ ਆ। ਜਿਵੇਂ ਆਈ ਏ ਐਸ ਤੇ ਆਈ ਪੀ ਐਸ ਦੇ ਜਿਹੜੇ ਸੈਂ ਸਬ ਸੈਂਟਰ ਹੈ, ਉਹ ਵੀ ਜਿਹੜੇ ਹੈਗੇ ਆ ਵੱਖ-ਵੱਖ ਜਿਹੜੇ ਜਾਂ ਡਿਵੀਜ਼ਨ ਲੈਵਲ ਤੇ ਜਿਹੜੇ ਹੈਗੇ ਉਹਨਾਂ ਨੂੰ ਪਬਲਿਸ਼ ਕਰਨਾ ਚਾਹੀਦਾ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਣਾਉਣੇ ਚਾਹੀਦੇ ਆ ਜੀ। ਸਾਡੇ ਤਾਂ ਜਿਹੜੇ ਪੰਜਾਬ ਦੇ ਪੰਜਾਬੀ ਲੋਕ I S ਅਤੇ ਆਈ ਪੀ ਐਸ ਬਹੁਤ ਘੱਟ ਹੈ ਹੀ ਨਹੀਂ ਗੇ। ਸਾਰੇ ਲੋਕ ਤਾਂ ਬਾਹਰ ਆਈਲੈਟਸ ਕਰਕੇ ਬਾਹਰ ਨੂੰ ਦੇਸ਼ਾਂ ਨੂੰ ਜਾ ਰਹੇ ਆ। ਔਰ ਇਹ ਜ਼ਰੂਰੀ ਹੈ ਪੰਜਾਬ ਸਰਕਾਰ ਕਰੇ, ਜ਼ਿਲ੍ਹਾ ਲੈਵਲ 'ਤੇ ਜਿਹੜੇ ਇਹਨਾਂ ਦੇ ਟ੍ਰੇਨਿੰਗ ਸੈਂਟਰ ਖੋਲ੍ਹੇ ਜਾਣ, ਉਹ ਮੁਫਤ ਜਿਹੜੀ ਇਹਨਾਂ ਨੂੰ ਬੱਚਿਆਂ ਨੂੰ ਟ੍ਰੇਨਿੰਗ ਦੇਵੇ ਤਾਂ ਕਿ ਬੱਚਿਆਂ ਦਾ ਰੁਝਾਨ ਇੱਧਰ ਇੱਧਰ ਆ ਸਕੇ ਔਰ ਪੰਜਾਬ ਦੇ ਜਿਹੜੇ ਜਿਹੜੇ ਬੱਚੇ ਆ ਉਹ ਆਈ ਪੀ ਐਸ ਅਤੇ I S ਬਣ ਸਕਣ।
ਧੰਨਵਾਦ ਜੀ ਤੁਹਾਡਾ। ਸੋ ਇਹ ਸਨ ਸਰਦਾਰ ਬਲਕਾਰ ਸਿੰਘ ਜੀ ਔਲਖ, ਸੀਨੀਅਰ ਕਾਂਗਰਸੀ ਆਗੂ, ਜਿਨ੍ਹਾਂ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਚੱਲ ਰਹੇ ਸੈਸ਼ਨ ਵਿੱਚ ਕਿਸਾਨੀ ਮੁੱਦਿਆਂ ਦੀ ਗੱਲ ਅਤੇ ਜਿਹੜੇ ਸ ਵਿਧਾਇਕ ਸੁਖਵਿੰਦਰ ਸਿੰਘ ਜੀ ਨਾਲ ਜਿਹੜੀ ਬਦਤਮੀਜ਼ੀ ਕੀਤੀ ਆ, ਉਹਨਾਂ ਬਾਰੇ ਇਹਨਾਂ ਨੇ ਆਪਣੇ ਜਿਹੜੇ ਵਿਚਾਰ ਰੱਖੇ। ਸੋ ਮੈਂ ਬੇਅੰਤ ਸਿੰਘ ਸਿੱਧੂ, GYAN JYOTI ਚੈਨਲ ਤੋਂ, ਧੰਨਵਾਦ।